ਪੰਜਾਬ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ, ਇਸ ਮੰਤਰੀ ਦੀ ਮਹਿਕਮੇ ਤੋਂ ਛੁੱਟੀ। ਕਿਹੜੇ ਮੰਤਰੀ ਦੀ ਛੁੱਟੀ ਹੋਈ ਹੈ, ਕਿਹੜੇ ਮਹਿਕਮੇ ਤੋਂ ਹੋਈ ਹੈ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਪੰਜਾਬ ਕੈਬਨਿਟ ਦੇ ਵਿੱਚ ਫੇਰ ਬਦਲ ਨੂੰ ਲੈ ਕੇ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। ਕੀ ਖਬਰ ਹੈ, ਕਿਹੜੇ ਮੰਤਰੀ ਦੀ ਛੁੱਟੀ ਹੋਈ ਹੈ, ਕਿਹੜੇ ਮੰਤਰੀ ਨੂੰ ਨਵੇਂ ਮਹਿਕਮੇ ਦੇ ਦਿੱਤੇ ਗਏ ਨੇ, ਕਿਹੜਾ ਮੰਤਰੀ ਸੁਪਰ ਮੰਤਰੀ ਬਣਾ ਦਿੱਤਾ ਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਪੰਜਾਬ ਦੇ ਵਿੱਚ ਸਥਾਨਕ ਸਰਕਾਰਾਂ ਬਾਰੇ ਮੰਤਰੀ, ਲੋਕਲ ਬਾਡੀਜ਼ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਪਰ ਕੁਤਰ ਦਿੱਤੇ ਗਏ ਨੇ। ਡਾਕਟਰ ਰਵਜੋਤ ਸਿੰਘ ਤੋਂ ਸਥਾਨਕ ਸਰਕਾਰਾਂ ਬਾਰੇ ਮਹਿਕਮਾ ਖੋਹ ਲਿਆ ਗਿਆ ਹੈ। ਇਹ ਮਹਿਕਮਾ ਖੋਹ ਕੇ ਕਿਹਨੂੰ ਦਿੱਤਾ ਗਿਆ? ਦਰਅਸਲ ਬੀਤੇ ਕੁਝ ਸਮੇਂ ਤੋਂ ਬਾਅਦ ਪੰਜਾਬ ਦੇ ਕੈਬਨਿਟ ਦੇ ਵਿੱਚ ਸੁਪਰ ਮੰਤਰੀ ਦੇ ਤੌਰ ਤੇ ਵਿਚਰ ਰਹੇ ਸੰਜੀਵ ਅਰੋੜਾ, ਕੈਬਨਿਟ ਮੰਤਰੀ ਦੇ ਸੁਪਰ ਮੰਤਰੀ ਕਹਿ ਸਕਦੇ ਆ। ਪਹਿਲਾਂ ਈਟੀਓ ਸਾਹਿਬ ਤੋਂ, ਹਰਭਜਨ ਸਿੰਘ ਈਟੀਓ ਤੋਂ ਬਿਜਲੀ ਮਹਿਕਮਾ ਖੋਹ ਕੇ ਉਹਨਾਂ ਨੂੰ ਦਿੱਤਾ ਗਿਆ। ਉਸ ਤੋਂ ਪਹਿਲਾਂ, ਕਿਉਂਕਿ ਜਦੋਂ ਸ਼ੁਰੂ ਸ਼ੁਰੂ ਚ ਬਣੇ ਸੀ, ਉਹਨਾਂ ਨੂੰ ਤਾਂ ਦੋ ਸਾਦੇ ਜਿਹੇ ਵਿਭਾਗ ਮਿਲੇ ਸੀ, ਪਰ ਫਿਰ ਇੰਡਸਟਰੀਜ਼ ਵੀ ਉਹਨਾਂ ਦੇ ਕੋਲੇ ਆ ਗਿਆ, ਤਰਨਪ੍ਰੀਤ ਸੋਹਨ ਤੋਂ ਖੋਹ ਕੇ ਦਿੱਤਾ ਗਿਆ। ਐਨਆਰਆਈ ਮਾਮਲੇ ਕੁਲਦੀਪ ਸਿੰਘ ਧਾਰੀਵਾਲ ਵਾਲਾ ਹੀ ਦੇ ਦਿੱਤਾ ਗਿਆ ਤੇ ਹੁਣ ਡਾਕਟਰ ਰਵਜੋਤ ਸਿੰਘ ਨੇ ਜਿਹੜੇ, ਉਹਨਾਂ ਦੇ ਪਰ ਕੁਤਰਦਿਆਂ ਹੋਇਆਂ ਉਹਨਾਂ ਤੋਂ ਸਥਾਨਕ ਸਰਕਾਰਾਂ, ਜੋ ਕਿ ਬਹੁਤ ਅਹਿਮ ਵਿਭਾਗ ਹੈ, ਉਹ ਖੋਹ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ ਤੇ ਐਨਆਰਆਈ ਵਿਭਾਗ ਡਾਕਟਰ ਰਵਜੋਤ ਹੋਰਾਂ ਨੂੰ ਦੇ ਦਿੱਤਾ ਗਿਆ। ਵੱਡੀ ਖਬਰ ਹੈ। ਕੀ ਮਿਹਰਬਾਨੀ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ, ਮਨੀਸ਼ ਸਿਸੋਦੀਆ ਦੀ, ਕਿ ਉਹ ਬਹੁਤ ਮਿਹਰਬਾਨ ਨੇ ਸੰਜੀਵ ਅਰੋੜਾ ਦੇ ਉੱਤੇ। ਸੰਜੀਵ ਅਰੋੜਾ ਦੇ ਉੱਤੇ ਉਹਨਾਂ ਦੀ ਮਿਹਰਬਾਨੀ ਲਗਾਤਾਰ ਜਿਹੜੀ ਹੈ ਉਹ ਝਲਕ ਰਹੀ ਹੈ। ਸੰਜੀਵ ਅਰੋੜਾ ਦੇ ਉੱਤੇ ਬਹੁਤ ਜ਼ਿਆਦਾ ਮਿਹਰਬਾਨੀ ਦਿਖਾਈ ਜਾ ਰਹੀ ਹੈ। ਡਾਕਟਰ ਰਵਜੋਤ ਸ਼ਾਮ 84 ਤੋਂ ਪਹਿਲੀ ਵਾਰ ਵਿਧਾਇਕ ਬਣੇ ਨੇ, ਕਾਫੀ ਠੀਕ ਠਾਕ ਵੋਟਾਂ ਨਾਲ ਜਿੱਤੇ ਨੇ। ਉਹਨਾਂ ਨੂੰ ਕੈਬਨਿਟ ਦੇ ਵਿੱਚ ਕਾਫੀ ਪਹਿਲਾ ਜਿਹੜਾ ਦੂਜਾ ਤੀਜਾ ਰੀਸ਼ਫਲ ਸੀ, ਉਸ ਵਿੱਚ ਉਹਨਾਂ ਨੂੰ ਜਿਹੜਾ ਸ਼ਾਮਲ ਕੀਤਾ ਗਿਆ। ਉਹਨਾਂ ਕੋਲੇ ਇਹ ਇੱਕ ਵੱਡਾ ਤੇ ਅਹਿਮ ਮਹਿਕਮਾ ਸੀ। ਇਹ ਪਹਿਲਾਂ ਕਰਤਾਰਪੁਰ ਤੋਂ ਵਿਧਾਇਕ ਬਲਕਾਰ ਸਿੰਘ ਕੋਲ ਸੀ, ਉਹਨਾਂ ਤੋਂ ਇਹ ਮਹਿਕਮਾ ਲਿਆ ਗਿਆ। ਉਹਨਾਂ ਦੀ ਮੰਤਰੀ ਮੰਡਲ ਚੋਂ ਛੁੱਟੀ ਹੋਈ, ਡਾਕਟਰ ਰਵਜੋਤ ਲਿਆਂਦੇ ਗਏ ਤੇ ਇਹਨਾਂ ਨੂੰ ਦਿੱਤਾ ਗਿਆ। ਹੁਣ ਇਹਨਾਂ ਤੋਂ ਵੀ ਇਹ ਮਹਿਕਮਾ ਖੋਹ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਸੰਜੀਵ ਅਰੋੜਾ ਨੂੰ ਇੰਨੀਆਂ ਅਥਾਹ ਪਾਵਰਾਂ ਤੇ ਇੰਨੇ ਅਹਿਮ ਮਹਿਕਮੇ ਕਿਉਂ ਦਿੱਤੇ ਜਾ ਰਹੇ? ਇਹ ਤੇ ਸਵਾਲ ਜਿਹੜੇ ਆ ਉਹ ਬਣਦੇ ਆ ਤੇ ਆਮ ਆਦਮੀ ਪਾਰਟੀ ਦੱਸ ਸਕਦੀ ਹੈ ਕਿ ਭਾਈ ਜਿਹੜੀ ਡਾਕਟਰ ਰਵਜੋਤ ਚ ਕਾਬਲੀਅਤ ਨਹੀਂ, ਹਰਭਜਨ ਈਟੀਓ ਚ ਕਾਬਲੀਅਤ ਨਹੀਂ, ਉਹ ਸੰਜੀਵ ਅਰੋੜਾ ਹੋਰਾਂ ਕੋਲੇ ਹੈ, ਇਸ ਕਰਕੇ ਦਿੱਤੇ ਜਾ ਰਹੇ ਨੇ। ਖੈਰ, ਆਮ ਆਦਮੀ ਪਾਰਟੀ ਹੈ, ਕੁਝ ਵੀ ਸੰਭਵ ਹੈ।